ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਸਿਐਟਲ ਤੋਂ ਵੀਰ ਸਤਪਾਲ ਸਿੰਘ ਪੁਰੇਵਾਲ ਜੀ ਦਾ। ਇਹ ਲਿਖਦੇ ਹਨ, ਭਾਰਤੀ ਬ੍ਰਾਹਮਣਵਾਦੀ ਹਾਕਮਾਂ ਅਤੇ ਮੀਡੀਆ ਨੂੰ ਇੱਕ ਗੱਲ ਗੱਲ ਕਹਿਣੀ ਚਾਹਾਂਗਾ ਕਿ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਸਮਝਾਓ। ਇੱਕ ਗੱਲ ਮੰਨਿਓ ਕਿ ਵਿਦੇਸ਼ੀ ਸਰਕਾਰਾਂ ਚਲਾਉਣ ਵਾਲੇ, ਖਾਸ ਕਰਕੇ ਗੋਰੇ ਲੋਕ, ਗਊਆਂ ਦਾ ਮੂਤ ਨਹੀਂ, ਦੁੱਧ ਪੀਂਦੇ ਹਨ। ਇਸ ਲਈ ਤੁਹਾਡੀ ਹਰ ਮਕਾਰੀ ਤੇ ਹੁਣ ਉਹਨਾਂ ਦੀ ਪੂਰੀ ਬਾਜ ਅੱਖ ਹੈ। ਇਹ ਕਾਰੋਬਾਰੀ ਕਾਰਨਾਂ ਕਰਕੇ ਤੁਹਾਡੇ ਨਾਲ ਤੁਹਾਡੇ ਵਾਂਗ ਮਿੱਠੇ ਹਨ, ਪਰ ਤੁਹਾਡੇ ਵਾਂਗ ਮੂਰਖ ਨਹੀਂ ਹਨ। ਜੋ ਮੰਨ ਲੈਣ ਕਿ ਬੰਦੇ ਨੂੰ ਹਾਥੀ ਦਾ ਸਿਰ ਲੱਗ ਸਕਦਾ ਹੈ, ਸੋ ਗਊ ਮੂਤ ਪੀਣਾ ਅਤੇ ਸਿੱਖਾਂ ਨੂੰ ਬਦਨਾਮ ਕਰਨਾ ਬੰਦ ਕਰੋ। ਦੁਨੀਆ ਬਹੁਤ ਨੇੜਿਓਂ ਵੇਖ ਰਹੀ ਹੈ। ਜੀ ਡਾਕਟਰ ਸਾਹਿਬ।
ਵੀਰ ਸਤਪਾਲ ਸਿੰਘ ਪੁਰੇਵਾਲ ਜੀ ਦਾ ਬਹੁਤ ਬਹੁਤ ਸ਼ੁਕਰੀਆ। ਇਹ ਬੜੇ ਅਲਰਟ ਨੇ, ਚੌਵੀ ਆਵਰਸ ਬਾਜ ਅੱਖ ਰੱਖਣ ਵਾਲੇ, ਔਰ ਬੇਸ਼ੱਕ ਇੱਕ ਪਾਸੇ ਸ਼ਾਂਤ ਰਸ ਵੀ ਪੂਰਾ ਹੈ, ਕਿਉਂਕਿ ਜਿਵੇਂ ਉਹਨਾਂ ਨੇ ਗੁਰਬਾਣੀ ਟਿਊਟਰ ਕ੍ਰੀਏਟ ਕੀਤਾ ਹੈ, ਸਮੁੱਚੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਸ਼ੁੱਧ, ਉਸ ਦਾ ਉਸ ਦੇ ਲਈ ਉਹਨਾਂ ਨੇ ਬਹੁਤ ਮਿਹਨਤ ਕੀਤੀ ਉਸ ਪ੍ਰੋਜੈਕਟ ਦੇ ਉੱਤੇ, ਔਰ ਇੱਕ ਤੋਂ ਹੀ ਵੈਬਸਾਈਟ ਦੇ ਉੱਤੇ ਉਸ ਨੂੰ ਤੁਸੀਂ ਦੇਖ ਸਕਦੇ ਹੋ।
ਜੀ।
ਸਾਡੇ ਵੀ TV84 'ਚ ਸਵੇਰ ਦਾ ਜਿਹੜਾ ਅੱਠ ਤੋਂ ਸਾਢੇ ਅੱਠ ਰੋਜ਼ਾਨਾ ਉਹੀ ਉਹਨਾਂ ਦੀ ਇੱਕ ਰਿੱਤ ਹੈ ਜਿਹੜੀ ਗੁਰਬਾਣੀ ਪੜ੍ਹੀ ਜਾਂਦੀ ਹੈ ਉਸ ਸਲੋ ਪੇਸ ਦੇ ਨਾਲ।
ਜੀ।
ਲੇਕਿਨ ਇਹਨਾਂ 'ਚ ਫਿਰ ਵੀਰ ਰਸ ਵੀ ਜਾਗਦਾ ਹੈ, ਖਾਸ ਤੌਰ ਤੇ ਜਦੋਂ ਇਹ ਦੇਖਦੇ ਨੇ ਵੀ ਕਿਹੋ ਜਿਹੀ ਸ਼ਰਾਰਤ ਕਿਸ ਪਾਸਿਓਂ ਹੋ ਰਹੀ ਹੈ, ਤੇ ਫਿਰ ਇਹਨਾਂ ਦੇ ਇਹਨਾਂ ਦੀ ਸ਼ਬਦ ਚੋਣ ਵੀ ਬਹੁਤ ਵਧੀਆ ਹੁੰਦੀ ਹੈ। ਸੋ ਉਹਨਾਂ ਨੇ ਹੁਣ ਗਊ ਜਾਂ ਮੂਤ ਦਿੰਦੀ ਹੈ ਜਾਂ ਦੁੱਧ ਦਿੰਦੀ ਹੈ, ਉਹ ਕਹਿੰਦੇ ਇਹ ਦੁੱਧ ਪੀਂਦੇ ਨੇ, ਤੁਸੀਂ ਮੂਤ ਪੀਂਦੇ ਹੋ, ਤੇ ਇਹ ਨਾ ਸਮਝੋ ਕਿ ਤੁਸੀਂ ਮੂਤ ਪੀਣ ਵਾਲੇ ਇਹਨਾਂ ਨੂੰ ਇਹਨਾਂ ਨਾਲ ਵਨ ਅਪਮੈਨਸ਼ਿਪ ਕਰੋਗੇ।
ਜੀ
ਉਹਨਾਂ ਨੇ ਕਿਹਾ ਜੀ ਇਹ ਮਿੱਠੇ ਨੇ, ਕਾਰੋਬਾਰੀ ਲੋਕ ਨੇ, ਪਰ ਤੁਹਾਡੀਆਂ ਕਰਤੂਤਾਂ ਸਾਰੀਆਂ ਸਮਝਦੇ ਨੇ। ਔਰ ਜ਼ਾਹਰ ਹੈ ਵੀ ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਇਹਨਾਂ ਨੇ ਕੈਨੇਡਾ ਦੇ ਵਿੱਚ Khalistan ਟੈਰਰ ਫੋਰਸ ਦੇ ਥੱਲੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਇਸਲਾਮਿਕ ਸਟੇਟ ਨਾਲ ਜੋੜ ਦਿੰਦੇ ਨੇ, ਕਦੇ ਦੂਸਰੇ ਨਾਲ ਜੋੜ ਦਿੰਦੇ ਨੇ।
ਜੀ।
ਸੋ ਉਸ ਦੇ ਉੱਤੇ ਹੀ ਉਹਨਾਂ ਨੇ ਇਹ ਕਮੈਂਟ ਕੀਤਾ ਕਿ ਭਾਈ ਇਹ ਅਲਟੀਮੇਟਲੀ ਤੁਸੀਂ ਇਹ ਬੰਦ ਕਰੋ ਸਿੱਖਾਂ ਨੂੰ ਬਦਨਾਮ ਕਰਨਾ, ਔਰ ਤੁਸੀਂ ਸਮਝਦੇ ਹੋ ਕਿ ਵਿਦੇਸ਼ੀ ਸਰਕਾਰਾਂ ਤੁਹਾਡਾ ਇਹ ਅਸਰ ਕਬੂਲਦੀਆਂ ਨੇ, ਇਹੋ ਜਿਹੀ ਗੱਲ ਹੁਣ ਨਹੀਂ ਹੈ। ਔਰ ਇਹ ਗੱਲ ਬਿਲਕੁਲ ਠੀਕ ਕਹੀ ਹੈ ਇਹਨਾਂ ਨੇ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਨੇ Khalistan ਟੈਰਰ ਫੋਰਸ ਔਰ ਮਿਸ਼ਨ ਸਿਟੀ ਬ੍ਰਿਟਿਸ਼ ਕੋਲੰਬੀਆ 'ਚ ਕੈਂਪ ਚੱਲ ਰਹੇ ਨੇ ਔਰ ਹਰਦੀਪ ਸਿੰਘ ਨਿੱਜਰ ਦਾ ਨਾਮ ਵਿੱਚ ਫਸਾਇਆ, ਇਮੀਡੀਏਟਲੀ ਮਿਸ਼ਨ ਦੇ ਮੇਅਰ ਨੇ ਕਿਹਾ ਕਿ ਜੀ ਮੇਰਾ ਸ਼ਹਿਰ ਹੈ, ਮਤਲਬ ਇਸ ਕਿਸਮ ਦਾ ਤਾਂ ਕੁਝ ਵੀ ਨਹੀਂ ਹੈ। ਆਰ ਸੀ ਐਮ ਪੀ ਨੇ ਵੀ ਕਿਹਾ, ਉਹਨਾਂ ਦੇ ਮਿਨਿਸਟਰ ਨੇ ਵੀ ਕਿਹਾ। ਸੋ ਮਤਲਬ ਇਹ ਹੈ ਵੀ ਉਹਨਾਂ ਦਾ ਝੂਠ ਵਿਕਿਆ ਨਹੀਂ ਹੈ।
ਜੀ
ਅਮਰੀਕਾ ਦੇ ਵਿੱਚ ਵੀ ਬੇਸ਼ੱਕ ਜਿਸ ਕਿਸਮ ਦਾ ਮਰਜ਼ੀ ਇਹਨਾਂ ਦਾ ਦਾਇਰਾ ਕਾਰ ਹੋਏ, ਲੇਕਿਨ ਹੁਣ ਮੋਦੀ ਜਿਹੜਾ ਤੁਰ ਪਿਆ ਪੰਜ ਦੇਸ਼ਾਂ ਦੀ ਯਾਤਰਾ 'ਚ, ਮੈਕਸੀਕੋ ਤੇ ਅਮਰੀਕਾ ਇਸ ਖਿੱਤੇ 'ਚ ਨੇ, ਅਫਗਾਨਿਸਤਾਨ, ਕਤਰ, ਔਰ ਇੱਥੇ ਵੀ ਉਹਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਨੇ, ਜਿੱਥੇ ਕਿ ਅਸੀਂ ਕੱਲ੍ਹ ਸੱਤ ਜੂਨ ਨੂੰ ਉੱਥੇ ਹੀਅਰਿੰਗ ਹੋਣੀ ਹੈ ਟੌਮ ਟੌਮ ਲੈਂਟੋਸ ਕਮਿਸ਼ਨ ਦੇ ਵਿੱਚ, ਜਿਸ ਦੇ ਵਿੱਚ ਮੋਦੀ ਦਾ ਸਰਕਾਰ ਦਾ ਘੱਟ ਗਿਣਤੀਆਂ ਦੇ ਨਾਲ ਕੀ ਸਲੂਕ ਹੈ, ਇਸ ਦਾ ਪਾਜ ਉਘਾੜਿਆ ਜਾਏਗਾ। ਔਰ ਪਰਸੋਂ ਅੱਠ ਜੂਨ ਨੂੰ ਔਰ ਕੱਲ੍ਹ ਹੀ ਸਾਈਮਲਟੇਨੀਅਸਲੀ ਵਾਈਟ ਹਾਊਸ ਦੇ ਬਾਹਰ ਜਾਪ ਵੀ ਹੈ, ਜਦੋਂ ਇਹਨੇ ਲੰਚ ਕਰਨਾ ਓਬਾਮਾ ਨਾਲ।
ਜੀ
ਔਰ ਅੱਠ ਤਰੀਕ ਨੂੰ ਜਿਹੜਾ ਹੈ ਪੂਰਾ ਪ੍ਰੋਟੈਸਟ ਮਾਰਚ ਕੈਪੀਟਲ ਹਿੱਲ ਦੇ ਬਾਹਰ ਹੈ, ਜਿਸ ਦੇ ਵਿੱਚ ਅਸੀਂ ਵੀ ਪਾਰਟਿਸਿਪੇਟ ਕਰਾਂਗੇ। ਸੋ ਜ਼ਾਹਰ ਹੈ ਕਿ ਵੀ ਇਹ ਇਹਨਾਂ ਨੂੰ ਪਤਾ ਹੈ ਜੇ ਅੱਜ ਕਾਂਗਰੈਸ਼ਨਲ ਕਾਕਸ ਦੇ ਵਿੱਚ, ਯੂ ਐਨ ਜਿਹੜੀ ਹੈ U S Senate Foreign Relations Committee ਦੇ ਵਿੱਚ ਔਰ ਹੁਣ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਹੀਅਰਿੰਗ ਹੈ, ਤਾਂ ਉਹਨਾਂ ਨੂੰ ਕੋਈ ਭੁਲੇਖਾ ਨਹੀਂ ਹੈ ਕਿ ਮੋਦੀ ਸਰਕਾਰ ਦੀਆਂ ਨੀਤੀਆਂ ਕੀ ਨੇ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਭਾਈ ਕਾਰੋਬਾਰੀ ਲੋਕ ਨੇ ਤੇ ਥੋੜੇ ਜਿਹੇ ਮਿੱਠੇ ਵੀ ਨੇ, ਪਰ ਦੁੱਧ ਪੀਂਦੇ ਨੇ ਗਊਆਂ ਦਾ, ਮੂਤ ਨਹੀਂ ਪੀਂਦੇ।
ਜੀ
ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਬਿਲਕੁਲ। ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਕਾਰ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਸ਼ਲੋਕ ਵਾਰਾਂ ਤੇ ਵਧੀਕ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਖੀਰ 'ਚ, ਕਿਉਂਕਿ ਜਿੱਥੇ ਵੀ ਸ਼ਲੋਕ ਗੁਰਬਾਣੀ ਦੇ ਵਿੱਚ ਦਰਜ ਨੇ, ਸ਼ਲੋਕ ਦੇ ਨਾਲ ਪੌੜੀ ਹੈ ਜੀ, ਵਾਰ ਦੇ ਨਾਲ ਨੇ, ਔਰ ਜਿਹੜੇ ਉਸ ਚੋਂ ਵੱਧ ਗਏ ਸ਼ਲੋਕ ਵਾਰਾਂ ਤੇ ਵਧੀਕ, ਉਹ ਅਖੀਰ ਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਦਰਜ ਕੀਤੇ ਨੇ।
ਜੀ
ਸੋ ਇਹ ਪਹਿਲੇ ਸ਼ਲੋਕ ਦੋਨੋਂ ਹੀ ਜਿਹੜੇ ਮੈਂ ਅੱਜ ਸਾਂਝੇ ਕਰਾਂਗਾ, ਗੁਰੂ ਨਾਨਕ ਸਾਹਿਬ ਦੇ ਰਚਿਤ ਨੇ। ਕੱਲਰ ਕੇਰੀ ਛੱਪੜੀ ਕੌਆ ਮਲ ਮਲ ਨਾਏ, ਮਨ ਤਨ ਮੈਲਾ ਅਵਗਣੀ, ਚਿੰਜ ਭਰੀ ਗੰਦੀ ਆਹੇ ਗੰਦੀ ਆਏ, ਸਰਵਰ ਹੰਸ ਨ ਜਾਣਿਆ ਕਾਗ ਕੁਪੰਖੀ ਸੰਗ, ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਗਿਆਨੀ ਰੰਗ, ਸੰਤ ਸਭਾ ਜੈਕਾਰ ਕਰ ਗੁਰਮੁਖ ਕਰਮ ਕਮਾਓ, ਨਿਰਮਲ ਨਾਵਣ ਨਾਨਕਾ ਗੁਰ ਤੀਰਥ ਦਰਿਆਓ।
ਜੀ।
ਸੋ ਜਿਹੜੀ ਅਸੀਂ ਕੁੱਕੜ ਖੇ ਤੇ ਹੰਸ ਦੀ ਗੱਲ ਕੀਤੀ ਹੈ, ਆਲਮੋਸਟ ਉਸੇ ਥਾਟ ਨੂੰ ਹੀ ਜਿਹੜਾ ਇਸ ਸ਼ਲੋਕ ਦੇ ਵਿੱਚ ਵੀ ਹੈ ਕਿ ਦੋ ਕਿਸਮ ਦੇ ਨੇ ਲੋਕ। ਇੱਕ ਪਾਸੇ ਹੰਸ ਹੈ ਜਿਸ ਨੂੰ ਅਸੀਂ ਨਿਰਮਲ ਕਹਿੰਦੇ ਹਾਂ, ਰੰਗ ਵੀ ਉਹਦਾ ਚਿੱਟਾ ਹੁੰਦਾ ਹੈ ਔਰ ਮੋਤੀ ਉਸ ਦੀ ਖੁਰਾਕ ਹੈ। ਇੱਕ ਪਾਸੇ ਕਾਂ ਹੈ ਜਿਸ ਦਾ ਰੰਗ ਵੀ ਕਾਲਾ ਹੈ ਔਰ ਉਸ ਦੀ ਚੁੰਝ ਦੇ ਨਾਲ ਵੀ ਗੰਦ ਲੱਗਾ ਹੁੰਦਾ ਹੈ, ਕਿਉਂਕਿ ਉਸ ਨੇ ਹਰ ਥਾਂ ਚੁੰਝ ਮਾਰਨੀ ਹੁੰਦੀ ਹੈ। ਔਰ ਇੱਥੇ ਜਿਹੜਾ ਮੈਟਾਫਰ ਹੈ ਉਹ ਕੱਲਰ, ਇੱਕ ਸਰੋਵਰ ਨਿਰਮਲ ਜਲ ਦਾ ਜਿਸ ਦੇ ਵਿੱਚ ਹੰਸ ਹੈ, ਮੋਤੀ ਚੁਗਦਾ, ਉਹਨੇ ਕੋਈ ਹੋਰ ਚੀਜ਼ ਨੂੰ ਨਹੀਂ ਖਾਣਾ, ਉਹਨੇ ਮੱਛੀਆਂ ਨਹੀਂ ਖਾਣੀਆਂ, ਕੋਈ ਹੋਰ ਨਹੀਂ ਖਾਣਾ।
ਜੀ
ਇੱਥੇ ਗੁਰੂ ਸਾਹਿਬ ਨੇ ਯਾਦ ਕਰਵਾਇਆ ਕਿ ਕੱਲਰ ਕੇਰੀ ਛੱਪੜੀ ਕੌਆ ਮਲ ਮਲ ਨਾਏ, ਕਿ ਕੱਲਰ ਦੇ ਵਿੱਚ ਜਿਹੜਾ ਉਹ ਕਾਂ ਉਸ ਛੱਪੜੀ ਦੇ ਵਿੱਚ ਮਲ ਮਲ ਕੇ ਨਹਾਉਂਦਾ ਹੈ, ਉਸ ਦੀ ਸੰਤੁਸ਼ਟੀ ਹੀ ਕੱਲਰ ਨਾਲ ਹੁੰਦੀ ਹੈ, ਕਿਉਂਕਿ ਉਹੀ ਉਹਦੀ ਕਰਤੂਤ ਹੈ, ਉਹੀ ਉਸ ਦਾ ਵਿਹਾਰ ਹੈ।
ਜੀ।
ਮਨ ਤਨ ਮੈਲਾ ਅਵਗਣੀ ਚਿੰਜ ਭਰੀ ਗੰਦੀ ਆਹੇ, ਕਿ ਉਸ ਦਾ ਮਨ ਤੇ ਤਨ, ਇਹ ਹੁਣ ਕੱਲੀ ਗੱਲ ਕਾਂ ਦੀ ਨਹੀਂ, ਮਨੁੱਖਾਂ ਦੀ ਗੱਲ ਹੈ ਕਿ ਜਿਹੜੇ ਮਨੁੱਖਾਂ ਦੇ ਅੰਦਰ ਕਾਂ ਬਿਰਤੀ ਹੈ ਉਹ ਕੱਲਰ ਦੀ ਛੱਪੜੀ ਵਿੱਚ ਨਹਾਉਣਗੇ ਔਰ ਮਨ ਤੇ ਤਨ ਉਹਨਾਂ ਦੇ ਮੈਲੇ ਨੇ। ਹੁਣ ਨਹਾਵਣ ਚੱਲੇ ਤੀਰਥੀ, ਕਿ ਹੁਣ ਉਹ ਨਹਾਉਣ ਵਾਲੇ ਨੇ ਕਿ ਵੀ ਤਨ ਚੋਰ ਨੇ, ਮਨ ਮੈਲੇ ਨੇ, ਉਹ ਨਹਾ ਰਹੇ ਨੇ। ਔਰ ਇਹੀ ਜਿਹੜਾ ਹੁਣ ਦੂਸਰੇ ਪਾਸੇ ਸਰਵਰ ਹੰਸ ਨਾ ਜਾਣਿਆ ਕਾਗ ਕੁਪੰਖੀ ਸੰਗ। ਹੁਣ ਉਹਨਾਂ ਲੋਕਾਂ ਨੂੰ ਕਿਉਂਕਿ ਉਹਨਾਂ ਨੇ ਸਰਵਰ ਦੇ ਵਿੱਚ, ਸਰੋਵਰ ਦੇ ਵਿੱਚ ਕਦੇ ਹੰਸਾਂ ਦਾ ਸੰਗ ਨਹੀਂ ਕੀਤਾ, ਉਹਨਾਂ ਦੀ ਸੰਗਤ ਨਹੀਂ ਰਹੇ, ਗੁਰਮੁਖ ਹੰਸ ਨੇ ਉਹਨਾਂ ਦੇ ਨਾਲ ਨਹੀਂ ਨੇ, ਤੇ ਇਸ ਲਈ ਉਹਨਾਂ ਦੀ ਇੱਕ ਆਪਣੀ ਦੁਨੀਆ ਹੈ, ਛੱਪੜੀ ਦੀ ਦੁਨੀਆ, ਕੱਲਰ ਦੀ ਦੁਨੀਆ, ਗੰਦ ਦੀ ਦੁਨੀਆ।
ਜੀ।
ਉਹਨਾਂ ਦੀ ਚੁੰਝ ਵੀ ਗੰਦ ਨਾਲ ਭਰੀ ਹੋਈ ਹੈ। ਮਤਲਬ ਚੁੰਝ ਇਹ ਹੈ ਵੀ ਸਾਰਾ ਦਿਨ ਉਹਨਾਂ ਦੇ ਮੂੰਹ ਚੋਂ ਬਕਵਾਦ ਹੀ ਨਿਕਲਦਾ ਹੈ, ਉਹਨਾਂ ਦੇ ਕੋਲ ਕੋਈ ਚੰਗੀ ਗੱਲ ਕਰਨ ਵਾਲੀ ਨਹੀਂ ਹੈ। ਸਾਕਤ ਸਿਉ ਐਸੀ ਪ੍ਰੀਤ ਹੈ ਬੁਝੋ ਗਿਆਨੀ ਰੰਗ। ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜਾ ਕਾਵਾਂ ਦੇ ਨਾਲ ਸਾਥ ਹੈ, ਮਨਮੁਖਾਂ ਦੇ ਨਾਲ ਸਾਥ ਹੈ, ਸਾਕਤ ਮਾਇਆ ਦੇ ਪੁਜਾਰੀ ਦੇ ਨਾਲ ਸਾਥ ਹੈ, ਇਹਨੂੰ ਸਮਝੋ ਹੇ ਗਿਆਨਵਾਨ ਲੋਕੋ, ਇਹ ਤੁਹਾਡੀ ਬਰਬਾਦੀ ਹੈ, ਤੁਹਾਨੂੰ ਕਿਤੇ ਲੈ ਕੇ ਨਹੀਂ ਜਾਂਦਾ। ਸੰਤ ਸਭਾ ਜੈਕਾਰ ਕਰ ਗੁਰਮੁਖ ਕਰਮ ਕਮਾਓ।
ਜੀ।
ਭਲੇ ਲੋਕਾਂ ਦੀ ਸੰਗਤ ਦੇ ਵਿੱਚ, ਭਲੇ ਲੋਕਾਂ ਦੀ ਸਭਾ, ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠੋ, ਗੁਰਮੁਖ ਬਣੋ, ਗੁਰਮੁਖਾਂ ਵਾਲੇ ਕਰਮ ਕਰੋ। ਨਿਰਮਲ ਨਾਵਣ ਨਾਨਕਾ ਗੁਰ ਤੀਰਥ ਦਰਿਆਓ, ਕਿ ਗੁਰੂ ਹੀ ਤੀਰਥ ਹੈ, ਗੁਰੂ ਹੀ ਦਰਿਆ ਹੈ, ਔਰ ਗੁਰੂ ਗੁਰੂ ਦੇ ਸ਼ਬਦ ਨੂੰ ਜੀਵਨ ਦੇ ਵਿੱਚ ਕਮਾਣਾ ਜਿਹੜਾ ਹੈ, ਇਹ ਗੁਰੂ ਤੀਰਥ ਦੇ ਵਿੱਚ ਇਸ਼ਨਾਨ ਹੈ, ਇਹ ਤੁਹਾਡੇ ਮਨ ਨੂੰ ਨਿਰਮਲ ਕਰਦਾ ਹੈ।
ਜੀ।
ਤੇ ਦੂਸਰਾ ਸ਼ਲੋਕ ਜਿਹੜਾ ਹੈ, ਵੀਹਵਾਂ ਸ਼ਲੋਕ ਵਾਰਾਂ ਤੇ ਵਧੀਕ ਦਾ, ਉਹ ਸਾਡੇ ਇਸ ਛੇ ਜੂਨ ਦੀ ਸਪਿਰਿਟ ਨੂੰ ਔਰ ਇਸ ਦੇ ਆਧਾਰ ਨੂੰ ਹੀ ਜਿਹੜਾ ਉਹ ਬਣਾਉਂਦਾ ਹੈ ਕਿ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਪ੍ਰੇਮ ਕਿਰਨ ਕਾ ਸਿਰ ਧਰ ਤਲੇ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ।
ਹੁਣ ਉੱਪਰ ਸਾਕਤ ਤੇ ਗੁਰਮੁਖ ਦੀ ਗੱਲ ਹੈ, ਜਿਹੜੇ ਗੁਰਮੁਖ ਬਣ ਗਏ, ਜਿਨ੍ਹਾਂ ਨੇ ਸਰਵਰ ਉਸ ਹੰਸ ਵਾਂਗ ਗੁਰੂ ਦੇ ਸ਼ਬਦ ਦੇ ਤੀਰਥ ਦੇ ਵਿੱਚ ਇਸ਼ਨਾਨ ਕੀਤਾ, ਉਸ ਨੂੰ ਪ੍ਰੇਮ ਖੇਡ ਦਾ ਚਾਅ ਚੜ੍ਹਿਆ। ਔਰ ਜਦੋਂ ਪ੍ਰੇਮ ਖੇਡ ਦਾ ਚਾਅ ਚੜ੍ਹਿਆ ਤੇ ਗੁਰੂ ਨਾਨਕ ਸਾਹਿਬ ਨੇ ਯਾਦ ਕਰਵਾਇਆ ਕਿ ਭਾਈ ਹੁਣ ਤੂੰ ਪ੍ਰੇਮ ਦੇ ਪੰਧ ਤੇ ਆਇਆ ਹੇ ਸੱਜਣਾ, ਤੇ ਹੁਣ ਇਸ ਗੱਲ ਦਾ ਧਿਆਨ ਰੱਖੋ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਿ ਜੇ ਤੈਨੂੰ ਪਿਆਰ ਦੀ ਖੇਡ ਖੇਡਣ ਦਾ ਸ਼ੌਕ ਹੈ, ਚਾਅ ਹੈ, ਤੇ ਸਿਰ ਨੂੰ ਤਲੀ ਤੇ ਰੱਖ ਲੈ ਤੇ ਮੇਰੀ ਗਲੀ ਵਿੱਚ ਆ ਜਾ।
ਜੀ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਸਿਰ ਦੀਜੈ ਕਾਣ ਨ ਕੀਜੈ।
ਕਿ ਜਿਸ ਨੇ ਵੀ ਇਸ ਰਸਤੇ ਤੇ ਪੈਰ ਧਰਿਆ ਉਸ ਨੇ ਸਿਰ ਦੇ ਦਿੱਤਾ, ਪਿੱਠ ਨਹੀਂ ਦਿਖਾਈ ਹੈ। ਸੋ ਪੰਜ ਤੇ ਛੇ ਜੂਨ ਦੀ ਰਾਤ ਸਮੁੱਚੇ ਘੱਲੂਘਾਰੇ ਦੇ ਇਸ ਹਫ਼ਤੇ ਔਰ ਪਿਛਲੇ ਬੱਤੀ ਸਾਲਾਂ ਵਿੱਚ ਹਜ਼ਾਰਾਂ ਉਹ ਸਿੰਘ ਸਿੰਘਣੀਆਂ ਜਿਹੜੇ ਪ੍ਰੇਮ ਦੇ ਪੁਤਲੇ, ਜਿਨ੍ਹਾਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਕਿ ਕੌਮ ਦਾ ਆਉਣ ਵਾਲਾ ਕੱਲ ਸ਼ਾਨ ਮੱਤਾ ਹੋਏ, ਮਾਣ ਮੱਤਾ ਹੋਏ, ਖਾਲਸੇ ਦੀ ਅਣਖ, ਗੈਰਤ, ਸਵੈਮਾਨ ਕਾਇਮ ਰਹੇ, ਉਸ ਧਰਤੀ ਤੇ ਖਾਲਸੇ ਦੀਆਂ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਰਹਿਣ।
ਜੀ
ਉਹਨਾਂ ਸਭ ਨੂੰ ਅਸੀਂ ਇੱਕ ਵਾਰ ਫੇਰ ਸਿਜਦਾ ਕਰਦੇ ਹਾਂ, ਪ੍ਰਣਾਮ ਕਰਦੇ ਹਾਂ।
ਪ੍ਰਣਾਮ ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸ ਨੇ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਸਾਹਿਬ ਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।